ਲੋਕ ਹਿੱਤ, ਲੋਕਾਂ ਦੀ ਆਵਾਜ਼।
ਤੇ ਅਸੀਂ ਤਾਂ ਛੋਟੇ ਹੁੰਦੇ ਸੀ ਜਦੋਂ ਤੋਂ ਇਹ ਜਿੱਤਦੇ ਆਉਂਦੇ ਨੇ, ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਆਮ ਆਦਮੀ ਪਾਰਟੀ ਦੀ ਨੀਅਤ ਨੂੰ ਦੇਖ ਕੇ ਇਹਨਾਂ ਨੇ ਫੈਸਲਾ ਕੀਤਾ। ਹਰ ਬੰਦੇ ਦਾ ਹੱਕ ਹੈ, ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦੇ ਆ, ਕਿ ਉਹ ਬਹੁਤ ਸਾਰੇ ਬੰਦੇ ਹਜੇ ਵੀ ਨੇ। ਅਰਵਿੰਦ ਕੇਜਰੀਵਾਲ ਸਾਹਿਬ ਨੇ ਜਿਸ ਦਿਨ ਪਾਰਟੀ ਬਣਾਈ ਸੀ, ਉਸ ਦਿਨ ਇਹ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਬਹੁਤ ਸਾਰੇ ਚੰਗੇ ਲੋਕ ਵੀ ਨੇ ਜਿਹੜੇ ਘੁੱਟਣ ਮਹਿਸੂਸ ਕਰਦੇ ਨੇ ਜਾਂ ਉਹਨਾਂ ਦੀ ਚਲਦੀ ਨਹੀਂ ਜਾਂ ਉਹਨਾਂ ਦੇ ਵਿਚਾਰਾਂ ਨੂੰ ਨਹੀਂ ਪ੍ਰਗਟ ਹੋਣ ਦਿੱਤਾ ਜਾਂਦਾ, ਵੀ ਉਹ ਆ ਜਾਓ, welcome ਆ ਤੁਹਾਡਾ ਕਰਾਂਗੇ। ਸੋ ਅਸੀਂ, ਮਨੀਸ਼ ਸਿਸੋਦੀਆ ਸਾਹਿਬ ਬੈਠੇ ਆ, ਅਸੀਂ ਰਾਜਨੀਤੀ ਦੇ ਵਿੱਚ ਚੰਗੇ ਲੋਕਾਂ ਦਾ ਇੱਕ ਸਮੂਹ ਬਣਾ ਰਹੇ ਹਾਂ। ਉਹਨਾਂ ਚੰਗੇ ਲੋਕਾਂ ਦੇ ਵਿੱਚੋਂ ਹਰਮੀਤ ਸੰਧੂ ਜੀ ਅੱਜ ਪਾਰਟੀ ਜੁਆਇਨ ਕਰ ਰਹੇ ਹੈ। ਹੈ ਜੀ, ਪੂਰੀ ਟੀਮ, ਪੂਰੀ ਟੀਮ, ਪੂਰੀ ਟੀਮ, ਸੈਂਕੜੇ ਹਜ਼ਾਰਾਂ, ਕਿਉਂਕਿ ਜਿੰਨੀ ਵਾਰ ਵੀ ਇਲੈਕਸ਼ਨ ਲੜੇ ਆ, ਜੇ ਤੁਸੀਂ ਉਹਨਾਂ ਦਾ ਇਹਨਾਂ ਦਾ ਰੈਕੋਰਡ ਚੈੱਕ ਕਰ ਲਓਗੇ ਤਾਂ ਪੈਂਤੀ ਤੋਂ ਚਾਲੀ ਹਜ਼ਾਰ ਵੋਟ ਮਤਲਬ ਹਰ ਵਕਤ ਪੈਂਦੀ ਰਹੀ ਹੈ, ਚਾਹੇ ਆਜ਼ਾਦ ਲੜਦੇ ਹੋਣ, ਚਾਹੇ ਕਿਸੇ ਪਾਰਟੀ ਵੱਲੋਂ। ਚਲੋ ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨਾ, ਕੋਈ ਐਸੀ ਗੱਲ ਨਹੀਂ। ਸੋ ਮੈਂ ਇਹਨਾਂ ਦਾ ਸਵਾਗਤ ਕਰਦਾ ਬਤੌਰ ਮੁੱਖ ਮੰਤਰੀ, ਪੰਜਾਬ ਦੇ ਸੇਵਾ ਦੇ ਵਿੱਚ ਆਉਣ, ਕੰਮ ਕਰਨ। ਇਹਨਾਂ ਦਾ ਤਜਰਬਾ ਜਿਹੜਾ ਅਸੀਂ ਖਾਸ ਤੌਰ ਤੇ ਇਸਤੇਮਾਲ ਕਰਾਂਗੇ ਕਿ ਇਹਨਾਂ ਦੇ ਤਜਰਬੇ ਨੂੰ ਇਸਤੇਮਾਲ ਕੀਤਾ ਜਾਵੇ। ਤੇ ਇੱਕੋ ਹੀ ਜ਼ਿੰਦਗੀ ਮਿਲਦੀ ਹੈ ਜੀ ਬੰਦੇ ਨੂੰ, ਤੇ ਜੇ ਉਹ ਦੇਸ਼ ਦੀ ਸੇਵਾ ਦੇ ਵਿੱਚ, ਪੰਜਾਬ ਦੀ ਸੇਵਾ ਦੇ ਵਿੱਚ ਲੱਗ ਜੇ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ। ਮੈਂ ਆਫੀਸ਼ੀਅਲੀ ਪਹਿਲਾਂ ਮੈਂ ਬੇਨਤੀ ਕਰੂੰਗਾ ਸੰਧੂ ਸਾਹਿਬ ਨੂੰ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ, ਮਨੀਸ਼ ਸਿਸੋਦੀਆ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਸਾਹਿਬ ਔਰ ਸਮੁੱਚੀ ਲੀਡਰਸ਼ਿਪ ਇੱਥੇ ਬੈਠੀ ਆ ਔਰ ਪੂਰੇ ਪ੍ਰੈਸ ਵਾਲੇ, ਸਾਰਿਆਂ ਨਾਲੋਂ ਪਹਿਲਾਂ ਮੈਂ ਸਤਿਕਾਰ ਨਾਲ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਵਾਲ ਵੀ ਪੁੱਛਣੇ ਆ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਣਾ। ਤਿੰਨ ਦਹਾਕਿਆਂ ਤੋਂ, ਤਕਰੀਬਨ ਤਿੰਨ ਦਹਾਕੇ ਹੋ ਗਏ ਕਿ ਮੈਂ ਪੋਲਿਟਿਕਸ ਦੇ ਵਿੱਚ ਪੈਰ ਰੱਖਿਆ ਨੂੰ, ਔਰ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਸਾਰਿਆਂ ਤੋਂ ਪਹਿਲਾਂ ਮੈਂ ਦੋ ਹਜ਼ਾਰ ਦੋ ਦੇ ਵਿੱਚ ਇੰਡੀਪੈਂਡੈਂਟ ਇਲੈਕਸ਼ਨ ਤਰਨਤਾਰਨ ਦੇ ਵਿੱਚ ਲੜੀ ਸੀ ਸੀਐਮ ਸਾਹਿਬ, ਔਰ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ ਪਬਲਿਕ ਨੇ, ਜਨਤਾ ਨੇ, ਮੇਰੇ ਭਰਾਵਾਂ ਨੇ, ਮੇਰੇ ਵੀਰਾਂ ਨੇ, ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ ਇੰਨਾ ਸਤਿਕਾਰ ਦਿੱਤਾ ਕਿ ਤਕਰੀਬ ਤਕਰੀਬਨ ਤਕਰੀਬਨ ਉਦੋਂ ਬੜੇ ਵੱਡੇ ਦਿੱਗਜ ਜਿਹੜੇ ਸੀਐਮ ਲੈਵਲ ਦੇ, ਸੀਐਮ ਦੇ ਕੋਈ ਪੁੱਤ ਸੀ, ਕੋਈ ਸੀਐਮ ਦੀ ਬਰਾਬਰੀ ਕਰਦਾ ਸੀ, ਬ੍ਰਹਮਪੁਰਾ ਸਾਹਿਬ ਔਰ ਸਾਹਿਬ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ, ਛੋਟਾ ਬੇਟਾ ਗੁਰਿੰਦਰ ਕੈਰੋਂ, ਉਹ ਕਾਂਗਰਸ ਦੀ ਟਿਕਟ ਤੋਂ ਸੀ। ਮੈਂ ਕਈ ਵਾਰ ਪ੍ਰੈਸ ਨੂੰ ਕੋਈ ਗੱਲ ਜਿਹੜੀ ਹੈ ਰਹਿ ਨਾ ਜਾਵੇ, ਮੈਂ ਜ਼ਿਕਰ ਕਰਨਾ ਚਾਹੁੰਦਾ। ਔਰ ਇੰਨੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਿਹਰ ਹੋਈ, ਉਸ ਪਰਮਾਤਮਾ ਦੀ ਮਿਹਰ ਹੋਈ ਕਿ ਤਕਰੀਬਨ ਤਕਰੀਬਨ ਸੱਤ ਹਜ਼ਾਰ ਵੋਟ ਨਾਲ ਜਨਤਾ ਨੇ ਫਤਵਾ ਦਿੱਤਾ ਔਰ ਮੈਨੂੰ ਜਿਤਾਇਆ ਇੰਡੀਪੈਂਡੈਂਟ। ਉਸ ਤੋਂ ਬਾਅਦ ਹਾਲਾਤ ਬਦਲੇ। ਇੱਕ ਮਨ 'ਚ ਜਜ਼ਬਾ ਸੀ, ਜਿਵੇਂ ਸੀਐਮ ਸਾਹਿਬ ਨੇ ਹੁਣੇ ਜ਼ਿਕਰ ਕੀਤਾ, ਮੇਰੇ ਮਨ 'ਚ ਬਹੁਤ ਵੱਡਾ ਜਜ਼ਬਾ ਸੀ ਵੀ ਕੰਮ ਕਰਨੇ ਨੇ ਇਲਾਕੇ ਦੇ ਵਿੱਚ। ਔਰ ਮੈਨੂੰ ਇਹ ਨਾ ਸਮਝਿਓ ਮੈਂ ਕੋਈ ਪੋਲੀਟੀਕਲੀ ਕੋਈ ਬੈਕਗ੍ਰਾਉਂਡ ਸੀ ਜਾਂ ਮੇਰੇ ਫਾਦਰ ਕੋਈ ਸੀਐਮ ਰਹੇ ਆ ਜਾਂ ਮੇਰੇ ਫਾਦਰ, ਇੱਕ ਸਧਾਰਨ ਪਰਿਵਾਰ ਸੀ। ਮੈਂ ਮੇਰੇ ਫਾਦਰ ਵੀ ਬਹੁਤ ਮਿਹਨਤੀ ਇਨਸਾਨ ਸਨ ਔਰ ਤਕਰੀਬਨ ਉਹਨਾਂ ਨੇ ਆਪਣੇ ਜ਼ਿੰਦਗੀ ਦਾ ਸਫ਼ਰ, ਜ਼ਿਆਦਾ ਸਫ਼ਰ ਉਹਨਾਂ ਨੇ ਸਾਈਕਲ ਤੇ ਗੁਜ਼ਾਰਿਆ। ਸਾਈਕਲ ਦੇ ਉੱਤੇ ਉਹ ਆਪਣੀਆਂ ਪੈਲੀਆਂ 'ਚ ਜਾਂਦੇ ਸੀ ਤੇ ਸਾਈਕਲ ਤੇ ਹੀ ਉਹਨਾਂ ਨੇ ਆਪਣੇ ਬੰਦਿਆਂ ਦੀਆਂ ਰੋਟੀਆਂ ਢੋਂਦੇ ਹੁੰਦੇ ਸੀ। ਇਹ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਸਲੀਅਤ ਦੱਸਦਾ, ਕਿਉਂਕਿ ਅੱਜ ਸਮੁੱਚਾ ਜਗਤ ਵੇਖ ਰਿਹਾ, ਸਮੁੱਚਾ ਹਿੰਦੁਸਤਾਨ ਵੇਖ ਰਿਹਾ, ਬਾਹਰ ਦੇ ਮੁਲਕ ਵੀ ਅੱਜ ਪ੍ਰੈਸ ਦੇ ਵਿੱਚ ਇਹ ਚੀਜ਼ਾਂ ਵੇਖਣ ਡਏ ਹੋਣਗੇ, ਮੈਂ ਕਿਸੇ ਲਾਲਚ ਨੂੰ ਆਇਆ। ਇਹ ਮਤ ਸਮਝਿਓ, ਕਿਉਂਕਿ ਜੇ ਮੇਰੇ ਇੰਨਾ ਲਾਲਚ ਹੁੰਦਾ ਇੱਕ ਸਿਆਸੀ ਤੌਰ ਤੇ, ਤੇ ਫਿਰ ਤੇ ਮੈਂ ਦੋ ਹਜ਼ਾਰ ਦੋ ਦੀ ਅਮਰਿੰਦਰ ਸਿੰਘ ਹੋਣਾਂ ਦੀ ਸਰਕਾਰ ਸੀ ਤੇ ਮੈਨੂੰ ਤੇ ਬੜਾ ਜ਼ੋਰ ਲੱਗਾ, ਔਰ ਅਸੀਂ ਉਦੋਂ ਨੌ ਅਸੀਂ ਐਮਐਲਏ ਇੰਡੀਪੈਂਡੈਂਟ ਜਿੱਤੇ ਸਾਂ। ਸਾ ਛੋਟੇਪੁਰ ਸਾਹਿਬ, ਹੋਰ ਵੀ ਜਿਹੜੇ ਆ ਆਪਣਾ ਅਜੀਤ ਮਹਿੰਦਰ ਹੁਣੀ, ਹੋਰ ਕਾਂਗੜ ਸਾਹਿਬ ਜਿਹੜੇ ਮਿਨਿਸਟਰ ਰਹੇ ਪਿੱਛੇ, ਕਾਫੀ ਅਸੀਂ ਬੰਦੇ ਅਸੀਂ ਨੌ ਜਿੱਤੇ ਸਾਂ, ਸੋਨੀ ਸਾਹਿਬ ਵੀ ਸੀਗੇ ਉਹਦੇ ਚ। ਪਰ ਮੇਰੇ ਮਨ 'ਚ ਇਹ ਗੱਲ ਆਈ ਵੀ ਇਹ ਲੋਕ ਕੀ ਕਹਿਣਗੇ ਕਿ ਹਰਮੀਤ ਪਾਵਰ ਨਾਲ ਜੁੜ ਗਿਆ, ਇਹ ਝੋਲੀ 'ਚ ਪੈ ਗਿਆ। ਨਹੀਂ, ਬੜੇ ਬੜੇ ਅਫਸਰਾਂ ਨੇ ਦਬਕੇ ਮਾਰੇ, ਐਸਐਸਪੀ ਲੈਵਲ ਨੇ, ਆਈਜੀ ਲੈਵਲਾਂ ਨੇ ਬੜੇ ਦਬਕੇ ਮਾਰੇ, ਕਿਵੇਂ ਕੱਟੋਗੇ ਪੰਜ ਸਾਲ, ਬੜੇ ਔਖੇ ਨੇ। ਪਰ ਨਹੀਂ ਸਟੈਂਡ ਲਿਆ, ਠੋਕ ਵਜਾ ਕੇ ਸਟੈਂਡ ਲਿਆ, ਆਪੋਜੀਸ਼ਨ 'ਚ ਖਲੋਤੇ ਕਿ ਕੁਛ ਨਾ ਕੁਛ ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ, ਪੰਜਾਬ ਲਈ ਕੁਛ ਨਾ ਕੁਛ ਕਰ ਦਈਏ। ਚਲੋ ਸਮਾਂ ਗੁਜ਼ਰਿਆ, ਹਾਲਾਤ ਬਦਲੇ, ਤੁਹਾਨੂੰ ਪਤਾ ਹੀ ਆ ਕਈ ਵਾਰ ਪਾਰਟੀਆਂ ਦਾ ਹੁੰਦਾ। ਪਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਇੱਕ ਕਾਰਨ ਆ ਸ਼ਮੂਲੀਅਤ ਦਾ ਕਿ ਜਿਹੜੇ ਤਿੰਨ ਸਾਲ ਤੋਂ ਉੱਤੇ ਗੁਜ਼ਰੇ ਨੇ। ਦੇਖੋ, ਮੈਂ ਇੱਕ ਚੀਜ਼ ਵੇਖੀ ਆ, ਹੁਣੇ ਸੀਐਮ ਸਾਹਿਬ ਨੇ ਜ਼ਿਕਰ ਵੀ ਕੀਤਾ ਨੀਅਤ ਦੀ, ਨੀਅਤ ਦੀ ਗੱਲ ਕੀਤੀ ਆ। ਕਈ ਵਾਰ ਇਨਸਾਨ ਕੋਲੋਂ ਕੰਮ ਨਹੀਂ ਹੁੰਦੇ ਕਿਉਂਕਿ ਢਾਂਚਾ ਹੀ ਇੰਨਾ ਵਿਗੜਿਆ ਹੁੰਦਾ, ਹਾਲਾਤ ਹੀ ਇਹੋ ਜਿਹੇ ਵਿਗੜੇ ਹੁੰਦੇ ਆ ਕਿ ਉਹਨੂੰ ਸੁਧਾਰਦਿਆਂ ਸੁਧਾਰਦਿਆਂ ਤੁਹਾਨੂੰ ਟਾਈਮ ਲੱਗਦਾ। ਔਰ ਅਸੀਂ ਵੀ ਹਿੱਸਾ ਸੀਗੇ ਉਹਦੇ ਵਿੱਚ, ਪਰ ਜਦੋਂ ਕੋਈ ਸੁਣੇ ਹੀ ਨਾ, ਜਦੋਂ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ, ਤੇ ਫਿਰ ਦੇਖੋ ਇਨਸਾਨ ਨੂੰ ਸਟੈਂਡ ਕਿਤੇ ਨਾ ਕਿਤੇ ਲੈਣਾ ਪੈਂਦਾ। ਸੋ ਅੱਜ ਨੀਤੀ ਤੇ ਨੀਅਤ ਨੂੰ ਵੇਂਹਦਿਆਂ ਹੋਇਆਂ ਅੱਜ ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਜੀ ਔਰ ਅੱਜ ਜਿਵੇਂ ਸੀਐਮ ਸਾਹਿਬ ਪੰਜਾਬ ਤੇ ਪੰਜਾਬੀਆਂ ਲਈ ਜੋ ਇਹਨਾਂ ਦੇ ਉਹਨਾਂ ਪ੍ਰਤੀ ਵਫਾਦਾਰੀ ਆ, ਜੋ ਉਹਨਾਂ ਪ੍ਰਤੀ ਇੱਕ ਚੰਗੀ ਸੋਚ ਲੈ ਕੇ ਚੱਲੇ ਆ, ਮੈਂ ਸਮਝਦਾ ਅੱਜ ਮੇਰਾ ਵੀ ਫਰਜ਼ ਬਣਦਾ ਵੀ ਕੋਈ ਸਹਿਯੋਗ ਦਈਏ, ਕੋਈ ਪੰਜਾਬ ਦੇ ਵਿੱਚ ਹਿੱਸਾ ਪਾਈਏ, ਕੋਈ ਇਲਾਕੇ ਦਾ ਕੋਈ ਸਵਾਰਿਆ ਜਾਵੇ ਤੇ ਆਉਂਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਕੁਛ ਨਾ ਕੁਛ ਪੰਜਾਬੀਆਂ ਲਈ ਤੇ ਪੰਜਾਬ ਲਈ ਯੋਗਦਾਨ ਪਾਈਏ। ਬੜੀ ਬਦਕਿਸਮਤੀ ਦੀ ਗੱਲ ਆ ਔਰ ਬੜੀ ਅਫਸੋਸ ਵਾਲੀ ਗੱਲ ਆ ਕਿ ਸਾਡੇ ਐਮਐਲਏ ਸਾਹਿਬ ਜਦੋਂ ਦੀ ਇਹ ਸਰਕਾਰ ਬਣੀ ਆ, ਕਈ ਵਾਰ ਲੋਕ ਕਹਿ ਦਿੰਦੇ ਨੇ ਜੀ ਕੰਮ ਨਹੀਂ ਹੋਇਆ ਜੀ, ਇੰਜ ਨਹੀਂ ਹੋਇਆ। ਮੈਂ ਥੋੜਾ ਜਿਹਾ ਜ਼ਿਕਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਦੀ ਸਿਹਤ ਜਦੋਂ ਦੇ ਐਮਐਲਏ ਬਣੇ ਸੀ ਉਹ ਠੀਕ ਨਹੀਂ ਸੀਗੇ। ਉਹ ਇਹੋ ਜੀ ਭਿਆਨਕ ਬਿਮਾਰੀ ਸੀ ਜਿਹਦੇ ਕਰਕੇ ਉਹ ਕੰਮ ਨਹੀਂ ਕਰ ਸਕੇ। ਔਰ ਅੱਜ ਮੈਂ ਦੇਖੋ, ਅੱਜ ਮੇਰੇ ਤੇ ਸੀਐਮ ਸਾਹਿਬ ਦਾ, ਮਿਨਿਸਟਰੀ ਦਾ ਅੱਜ ਮੇਰੇ ਤੇ ਹੱਥ ਆ, ਔਰ ਮੈਂ ਖਾਸ ਕਰਕੇ ਮੈਂ ਡਿੰਪੀ ਜੀ ਦੀ ਗੱਲ ਕਰਨੀ ਚਾਹੁੰਦਾ। ਇਹਨਾਂ ਦਾ ਕੁਝ ਦਿਨ ਪਹਿਲਾਂ ਮੈਨੂੰ ਸੁਣਾ ਗਿਆ ਸੀ ਜੀ ਸੀਐਮ ਸਾਹਿਬ, ਆਂਦੇ ਵੀ ਹਰਮੀਤ ਤਕੜੇ ਹੋ ਕੇ ਜੇ ਕੰਮ ਸਾਂਭੀਏ ਤੇ। ਮੈਂ ਕਿਹਾ ਜੀ ਤੁਸੀਂ ਬਾਂਹ ਫੜਾ ਦਿਓ, ਖੜਾ ਕਰ ਦਿਓ, ਬਹਿਣ ਜੋਗਾ ਫਿਰ ਅਸੀਂ ਆਪੇ ਕਰ ਲਾਂਗੇ ਜੀ। ਸੋ ਇਸ ਕਰਕੇ ਕੰਮ ਕਰਨਾ ਜਾਣਦੇ ਆ ਸੀਐਮ ਸਾਹਿਬ। ਮਾਝੇ ਦੇ ਵਿੱਚ ਤਕੜੇ ਹੋ ਕੇ ਕੰਮ ਕਰਾਂਗੇ ਤੇ ਇਲਾਕੇ ਦਾ ਸੌਰਿਆ ਜਾਊ, ਲੋਕਾਂ ਦਾ ਸੌਰਿਆ ਜਾਊ। ਬਾਰਡਰ ਏਰੀਆ ਆ ਔਰ ਅਸੀਂ ਜਾਣਦੇ ਆ ਉਸ ਬਾਰਡਰ ਏਰੀਆ ਦੇ ਵਿੱਚ ਕਿਹੜੀਆਂ-ਕਿਹੜੀਆਂ ਘਾਟਾਂ ਨੇ। ਦੇਖੋ, ਮੈਂ ਅੱਗੇ ਇੱਕ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਨੇ ਸੁਣਨੀ ਨਹੀਂ, ਤੁਸੀਂ ਕਈ ਵਾਰ ਕਹੋਗੇ ਜੀ ਤੁਸੀਂ ਤਾਂ ਹਿੱਸਾ ਸੀ। ਹਾਂ, ਹਿੱਸਾ ਸਾਂ, ਇਹਦੇ 'ਚ ਕਿਹੜੀ ਗੱਲ ਆ, ਪਰ ਅਗਲੇ ਬੰਦੇ ਕੋਈ ਸੁਣੇ ਵੀ ਤੇ ਨਾ। ਜੇ ਕੋਈ ਸੁਣੂਗਾ ਨਹੀਂ ਤੇ ਫਿਰ ਹਿੱਸੇ ਤੇ ਫਿਰ ਇਹੋ ਅੱਜ ਇੱਥੇ ਬਹਿਣ ਦਾ ਕਾਰਨ ਹੀ ਇਹ ਬਣਿਆ। ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਔਰ ਇੱਕ ਮੈਂ ਇਸ ਗੱਲ ਦੀ, ਕਿਉਂਕਿ ਹਾਲੇ ਤੇ ਮੈਂ ਸਰਕਾਰ ਦਾ ਕੋਈ ਹਿੱਸਾ ਨਹੀਂਗਾ, ਇੱਕ ਪਾਰਟੀ ਵਰਕਰ ਦੇ ਤੌਰ ਤੇ ਚੱਲੂੰਗਾ। ਔਰ ਤੁਸੀਂ ਕੰਮ ਵੀ ਵੇਖਿਓ ਸੀਐਮ ਸਾਹਿਬ, ਕੰਮ ਠੋਕ ਕੇ ਕਰਾਂਗੇ, ਜਿਹੋ ਜਿਹਾ ਕੰਮ ਕਹੋਗੇ ਉੱਥੇ ਵਧੀਆ ਇਲਾਕੇ ਦਾ ਸਵਾਰਾਂਗੇ, ਤੁਹਾਡਾ ਹੱਥ ਚਾਹੀਦਾ। ਔਰ ਜਿਹੜਾ ਇੱਕ ਸਾਰਿਆਂ ਨਾਲੋਂ ਵੱਡਾ ਅੱਜ ਇਸ ਪਾਰਟੀ ਆਮ ਆਦਮੀ ਪਾਰਟੀ ਨੇ, ਜਿਹਦਾ ਅੱਜ ਅਸੀਂ ਹਿੱਸਾ ਬਣੇ ਆ, ਉਹ ਅੱਜ ਜਿਹੜਾ ਬੇਅਦਬੀ ਲਈ ਇੱਕ ਬਹੁਤ ਵੱਡਾ ਕਾਨੂੰਨ ਲੈ ਕੇ ਆਇਆ। ਦੇਖੋ, ਹਰ ਇੱਕ ਬੰਦਾ ਮਾਝੇ ਦਾ ਹੋਵੇ, ਮਾਲਵੇ ਦਾ ਹੋਵੇ, ਦੁਆਬੇ ਦਾ, ਆਪਾਂ ਸਾਰੇ ਜਜ਼ਬਾਤੀ, ਪੰਜਾਬੀ ਜਜ਼ਬਾਤੀ ਨੇ। ਔਰ ਜਿਹੜਾ ਇਨਸਾਨ ਜਜ਼ਬਾਤਾਂ ਨਾਲ ਖਿਲਵਾੜ ਕਰਦਾ, ਮੇਰਾ ਖਿਆਲ ਉਹ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ। ਔਰ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਇਹ ਕਾਨੂੰਨ ਲੈ ਕੇ ਆਏ ਸੀਐਮ ਸਾਹਿਬ, ਅੱਜ ਇਹ ਸਾਰਿਆਂ ਦੀ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਇਹਨਾਂ ਨੇ ਜੋ ਅੱਜ ਉਹਦੇ 'ਚ ਯੋਗਦਾਨ ਪਾਇਆ, ਮੈਂ ਪੰਜਾਬ ਵੱਲੋਂ, ਪੰਜਾਬੀਆਂ ਵੱਲੋਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਇਹ ਕਾਨੂੰਨ ਲਿਆਉਣਾ ਬੜਾ ਜ਼ਰੂਰੀ ਸੀ। ਜਿਹੜਾ ਉੱਠਦਾ ਧਾਰਮਿਕ ਤੌਰ ਤੇ ਤੁਹਾਨੂੰ ਲੈ ਕੇ ਬਹਿ ਜਾਂਦਾ, ਧਾਰਮਿਕ ਤੌਰ ਤੇ ਤੁਹਾਨੂੰ ਨੀਚਾ ਵਿਖਾਉਂਦਾ। ਸੋ ਅੱਜ ਮੈਂ ਇਸ ਚੀਜ਼ ਨਾਲ ਵੀ ਅੱਜ ਬੜਾ ਇਸ ਕੱਲ ਪਰਸੋਂ ਦੀ ਇਹ ਚਰਚਾ ਚੱਲਣ ਡਈ ਸੀ, ਉਹ ਵੀ ਤੁਹਾਡਾ ਧੰਨਵਾਦ। ਸੋ ਹੋਰ ਕੋਈ ਜੇ ਕੋਈ ਕੁਐਸਚਨ ਹੈਗਾ ਤੇ ਤੁਸੀਂ ਪੁੱਛ ਲਓ।
ਸੰਧੂ ਸਾਹਿਬ, ਸੰਧੂ ਸਾਹਿਬ, ਡੇਢ ਸਾਲ ਪਹਿਲੇ ਸੰਧੂ ਸਾਹਿਬ, ਡੇਢ ਸਾਲ ਪਹਿਲੇ ਵੀ ਤੁਹਾਡੀ ਆਮ ਆਦਮੀ ਪਾਰਟੀ ਦੀ ਗੱਲਬਾਤ ਚੱਲੀ ਸੀ ਆਉਣ ਦੀ, ਪਰ ਕਸ਼ਮੀਰ ਸਿੰਘ ਸੋਹਲ ਜਿਹੜੇ ਐਮਐਲਏ ਸੀ, ਉਹਨਾਂ ਨੇ ਵਿਰੋਧ ਕੀਤਾ ਸੀਗਾ ਕਿ ਅਗਰ ਤੁਹਾਨੂੰ ਜੁਆਇਨ ਕੀਤਾ ਤਾਂ ਮੈਂ ਰਿਜ਼ਾਈਨ ਕਰ ਦੂੰਗਾ।
ਇਹ ਵਨ ਬਾय ਵਨ ਜੀ, ਵਨ ਬਾय। ਦੇਖੋ, ਮੇਰੇ ਨਾਲ ਕੋਈ ਗੱਲ ਨਹੀਂ ਸੀ ਚੱਲੀ ਜੀ, ਇਹ ਅਫਵਾਹਾਂ ਨੇ। ਮੈਂ ਤੁਸੀਂ ਸੋਚ ਸਕਦੇ ਹੋ, ਤਿੰਨ ਵਾਰੀ ਮੈਂ ਐਮਐਲਏ ਰਿਹਾ ਵਾਂ, ਇੱਕ ਸਿਟਿੰਗ ਐਮਐਲਏ ਹੋਣ ਤੇ ਮੈਂ ਜੋ ਉਹ ਕੰਮ ਚਲਾਉਣ ਦੇ ਹੁਣ ਮੈਂ ਉਹਦੇ 'ਚ ਕੋਈ ਵਿਘਨ ਬਣਾ, ਇਹੋ ਜੀ ਕੋਈ ਗੱਲ ਨਹੀਂ ਸੀ। ਜਿਹੜਾ ਫੈਸਲਾ ਹੋਇਆ, ਇਹ ਜਿਹੜਾ ਹੁਣੇ ਹੀ ਫੈਸਲਾ ਹੋਇਆ, ਇਹ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਮੈਂ ਜੱਜਮੈਂਟ ਕਰਦਾ ਹੁੰਦਾ ਸਾਂ ਵੀ ਇਸ ਪਲ ਕੀ ਹੋ ਰਿਹਾ, ਇਸ ਪਲ ਕੀ ਹੋ ਰਿਹਾ। ਤੇ ਜੇ ਮੈਂ ਇੱਕੋ ਗੱਲ ਕੀਤੀ, ਜੇ ਨੀਅਤ ਤੇ ਨੀਤੀ ਚੰਗੀ ਹੋਵੇ ਤੇ ਫੇਰ ਇਨਸਾਨ ਨੂੰ ਸਾਥ ਦੇਣਾ ਚਾਹੀਦਾ।
चुनाव लड़ रहे हैं आप? तरन तारण से टिकट फाइनल हुआ है आपका कि नहीं अभी?
क्या जी?
तरन तारण से किसी कैंडिडेट आप
ਤਰਨਤਾਰਨ ਤੋਂ ਉਮੀਦਵਾਰ।
नहीं, अभी देखो, मैं एज ए कैंडिडेट बन के नहीं यहां बैठा, मैं पार्टी का वर्कर बन के बैठा हूं। जो मैंने आपको पहले बताया को नीत में खोट नहीं है।
ਤੁਸੀਂ ਅਕਾਲੀ ਦਲ ਤੋਂ ਖਫਾ ਹੋ ਕੇ ਇੱਥੇ ਆਏ ਹੋ ਜਾਂ ਆਮ ਆਦਮੀ ਪਾਰਟੀ ਤੋਂ ਇੰਸਪਾਇਰ ਹੋ ਕੇ ਆਏ ਹੋ?
ਦੇਖੋ, ਦੋਨੇ ਗੱਲਾਂ ਨੇ। ਵੇਖੋ, ਤੁਸੀਂ ਕੁਐਸਚਨ ਕੀਤਾ, ਇਹ ਦੋਵੇਂ ਗੱਲਾਂ ਨੇ। ਇਹਨਾਂ ਦੀ ਨੀਅਤ ਸਾਫ਼ ਆ, ਉੱਥੇ ਸੁਣਦਾ ਕੋਈ ਨਹੀਂ। ਗੱਲ ਕਲੀਅਰ ਹੋ ਗਈ? ਐਨੀ ਕੁਐਸਚਨ?
ਸੰਧੂ ਸਾਹਿਬ, ਸੰਧੂ ਸਾਹਿਬ, ਕਿਹਾ ਜਾਂਦਾ ਕਿ ਬਿਕਰਮ ਸਿੰਘ ਮਜੀਠੀਆ ਕਰਕੇ ਬਹੁਤ ਸਾਰੇ ਅਕਾਲੀ ਦਲ ਜਿਹੜੇ ਸੀ, ਉਹ ਵੱਖ-ਵੱਖ ਪਾਰਟੀਆਂ ਸ਼ਾਮਲ ਹੋ ਗਏ, ਉਹਨਾਂ ਦੇ ਜਿੰਨੇ ਵੀ ਲੀਡਰ ਸੀ। ਤੁਸੀਂ ਵੀ ਬਿਕਰਮ ਸਿੰਘ ਮਜੀਠੀਆ ਕਰਕੇ ਆਏ ਹੋ। ਪਿਛਲੇ ਦਿਨੀ ਅਹ, ਜੇਲ੍ਹ ਦੇ ਵਿੱਚ ਉਹ ਡੱਕਿਆ ਗਿਆ ਉਹਨਾਂ ਨੂੰ, ਹੁਣ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਇੱਕ ਨਾਲ ਸਵਾਲ ਹੋਰ ਹੈ, ਸਰਹੱਦੀ ਇਲਾਕਿਆਂ ਦੀ ਤੁਸੀਂ ਮੁਸ਼ਕਲ- ਮੁਸ਼ਕਲਾਂ ਦੀ ਹੱਲ ਕੀਤੀ ਆ, ਨਸ਼ਾ ਬਹੁਤ ਵੱਡਾ ਉੱਤੇ ਇੱਕ ਹੈਗਾ, ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਹੋਇਆ।
ਦੇਖੋ, ਬਿਲਕੁਲ ਹਾਂਜੀ, ਇਹ ਦੇਖੋ, ਇਹ ਵੀ ਇੱਕ ਬੜਾ ਵੱਡਾ ਕਾਰਨ ਆ ਜਿਹੜਾ ਯੁੱਧ ਨਸ਼ਾ ਵਿਰੁੱਧ। ਦੇਖੋ, ਸਾਡੀ ਬਾਰਡਰ ਬੈਲਟ ਦੇ ਵਿੱਚ ਜਾਂ ਸਮੁੱਚੇ ਪੰਜਾਬ 'ਚ ਮਾੜੇ ਐਲੀਮੈਂਟ ਨੇ। ਇਹ ਦੁਨੀਆ ਦੇ ਉੱਤੇ ਨਸ਼ਾ ਹੈਗਾ ਆ। ਦੁਨੀਆ ਕਿਹੜੇ ਅਮਰੀਕਾ 'ਚ ਵੇਖ ਲਓ, ਕੈਨੇਡਾ 'ਚ ਵੇਖ ਲਓ, ਕਿਤੇ ਵੇਖ ਲਓ। ਪਰ ਜੇ ਇੱਕ ਨੀਤ ਸਾਫ਼ ਕਰਕੇ ਆਪਾਂ ਚੱਲੇ ਆ ਤੇ ਆਪਾਂ ਮੁਕਾਮ ਤੇ ਪਹੁੰਚਾਂਗੇ, ਮੰਜ਼ਿਲ ਤੇ ਪਹੁੰਚਾਂਗੇ, ਅਸੀਂ ਉਹਦਾ ਸਾਥ ਦੇਵਾਂਗੇ।
ਸੰਧੂ ਸਾਹਿਬ, ਤੁਸੀਂ ਬਹੁਤ ਕਰੀਬੀ ਰਹੇ ਹੋ ਬਿਕਰਮ ਮਜੀਠੀਆ ਦੇ, ਫਿਰ ਕੋਈ ਹੈਲਪ ਹੋਊਗੀ ਹੁਣ ਨਸ਼ੇ ਵਿਰੁੱਧ ਜੋ ਚੱਲ ਰਿਹਾ?
ਸਰ, ਗੁਰਮੀਤ,
ਇਹ ਦੇਖੋ, ਇਹ ਕਾਨੂੰਨ ਆਪਣਾ ਰਸਤਾ ਆਪ ਲਊਗਾ, ਮੈਂ ਇਹਦੇ ਵਿੱਚ ਕੌਣ ਹੁੰਨਾ ਜੀ?
इनके साथ जो आए, ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਇੱਕ ਇੱਕ ਮਿੰਟ ਬਾਈ ਜੀ, ਇਹਨਾਂ ਦੇ ਨਾਲ ਜਿਹੜੇ ਆਏ ਆ ਬੰਦੇ, ਆ ਆ ਆਓ ਜੀ, ਆ ਜਾਓ।
ਹਾਂ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਮੈਨੂੰ ਹੁਣੇ-ਹੁਣੇ ਪਤਾ ਲੱਗਾ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਰਨਤਾਰਨ ਹਲਕੇ ਦੇ ਵਿੱਚੋਂ ਸਾਬਕਾ ਵਿਧਾਇਕ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਅੱਜ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਹੈ ਔਰ ਇਹ ਪ੍ਰੋਗਰਾਮ ਤੈਅ ਕੀਤਾ ਹੈ ਕਿ ਆਉਣ ਵਾਲੀ ਜਿਹੜੀ ਆਗਾਮੀ ਜਿਮਨੀ ਚੋਣ ਹੈ, ਉਹਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਬਣਾਇਆ ਜਾਏਗਾ। ਸਾਨੂੰ ਖੈਰ ਕੋਈ ਤਰੀ ਤਰ੍ਹਾਂ ਕਿਸੇ ਗੱਲ ਦਾ ਇਤਰਾਜ਼ ਨਹੀਂ, ਇਹ ਪ੍ਰੈਰੋਗੇਟਿਵ ਹੈ ਆਪਣੇ ਪਾਰਟੀ ਦਾ ਜਿਹਨੂੰ ਬਣਾਉਣਾ। ਪਰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਜਿਸ ਪਾਰਟੀ ਨੇ ਬਦਲਾਅ ਦੇ ਨਾਂ ਦੇ ਲੋਕਾਂ ਕੋਲ ਵੋਟਾਂ ਮੰਗੀਆਂ, ਜਿਸ ਉਮੀਦਵਾਰ ਦੇ ਖਿਲਾਫ ਤਰਨਤਾਰਨ ਵਿਧਾਨ ਸਭਾ ਹਲਕੇ ਵਿੱਚ ਵੋਟਾਂ ਮੰਗੀਆਂ, ਜਿਸ ਉਮੀਦਵਾਰ ਅਕਾਲੀ ਦਲ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਨਸ਼ੇ ਦਾ ਤਸਕਰ ਕਹਿ ਕਹਿ ਕੇ ਲੋਕਾਂ ਨੂੰ ਉਹਦੇ ਖਿਲਾਫ ਵੋਟਾਂ ਪਾਉਣ ਵਾਸਤੇ ਪ੍ਰੇਰਿਤ ਕੀਤਾ, ਅੱਜ ਕੀ ਮਜਬੂਰੀ ਪੈ ਗਈ ਹੈ ਕਿ ਉਸੇ ਹਰਮੀਤ ਸਿੰਘ ਸੰਧੂ ਨੂੰ ਅੱਜ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਜਾ ਰਿਹਾ? ਕੀ ਇਹੋ ਬਦਲਾਅ ਆ? ਅੱਜ ਇਹਨਾਂ ਦੇ ਮੈਂ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਤਰਨਤਾਰਨ ਨਾਲ ਸੰਬੰਧਿਤ ਬਹੁਤ ਸਾਰੇ ਕਾਰਕੁਨ, ਪਾਰਟੀ ਦੇ ਵਲੰਟੀਅਰਸ ਨੇ, ਉਹਨਾਂ ਦੀਆਂ ਮੈਂ ਪ੍ਰੈਸ ਕਾਨਫਰੰਸਾਂ ਦੇਖਦਾ ਰਿਹਾ ਕਿ ਜਿਹੜੇ ਆਮ ਤੌਰ ਤੇ ਪ੍ਰਚਾਰ ਕਰਦੇ ਰਹੇ ਕਿ ਜੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਗਿਆ ਤਾਂ ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲ ਜਾਏਗੀ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਸ਼੍ਰੀ ਮਨੀ ਮਨੀਸ਼ ਸਿਸੋਦੀਆ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਸ਼ਾਮਲ ਕਰਕੇ ਆਮ ਆਦਮੀ ਪਾਰਟੀ ਕੀ ਸੰਦੇਸ਼ ਦੇਣਾ ਚਾਹੁੰਦੀ ਹੈ? ਕੀ ਯੁੱਧ ਨਸ਼ਿਆਂ ਵਿਰੁੱਧ ਖਤਮ ਹੋ ਗਿਆ? ਕੀ ਪਾਰਟੀ ਦੇ ਕੋਲੇ ਕੋਈ ਯੋਗ ਉਮੀਦਵਾਰ, ਕੋਈ ਯੋਗ ਵਲੰਟੀਅਰ ਨਹੀਂ? ਅੱਜ ਪਾਰਟੀ ਨੂੰ ਦੁਬਾਰਾ ਉਹਨਾਂ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਲੈ ਕੇ ਤੇ ਖੜੇ ਕਰਨੇ ਪੈ ਰਹੇ ਆ। ਔਰ ਮੈਂ ਇੱਕ ਬੇਨਤੀ ਕਰਾਂ, ਕਾਂਗਰਸ ਪਾਰਟੀ ਬਿਲਕੁਲ ਇਸ ਗੱਲ ਤੋਂ ਕਿਸੇ ਗੱਲ ਦੀ ਘਬਰਾਹਟ ਨਹੀਂ। ਕਾਂਗਰਸ ਪਾਰਟੀ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਇਕੱਠੀ ਹੋ ਕੇ ਯੂਨਾਈਟਿਡਲੀ ਇਲੈਕਸ਼ਨ ਲੜੇਗੀ ਔਰ ਕਾਂਗਰਸ ਪਾਰਟੀ ਸਭ ਤੋਂ ਸਟਰੋਂਗ ਉਮੀਦਵਾਰ ਦੇਗੀ। ਕਾਂਗਰਸ ਪਾਰਟੀ ਉਹ ਉਮੀਦਵਾਰ ਦੇਗੀ ਜਿਹਨੂੰ ਲੋਕ ਚਾਹਣਗੇ। ਔਰ ਮੈਂ ਯਕੀਨ ਨਾਲ ਕਹਿ ਸਕਦਾ ਹਾਂ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੱਛਣ ਨੇ, ਜੋ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਨੇ, ਜੋ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੈ, ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਬਹੁਤ ਵੱਡੇ ਫਰਕ ਨਾਲ ਜਿੱਤ ਕੇ ਪੰਜਾਬ ਦੀ ਵਿਧਾਨ ਸਭਾ 'ਚ ਕਾਂਗਰਸ ਦਾ ਉਮੀਦਵਾਰ ਪਹੁੰਚੇਗਾ। ਔਰ ਮੈਂ ਸਾਰੇ ਲੋਕਾਂ ਨੂੰ, ਖਾਸ ਕਰਕੇ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਅਸਲੀ ਚਿਹਰਾ ਪਛਾਣੋ, ਕਿਉਂਕਿ ਆਮ ਆਦਮੀ ਪਾਰਟੀ ਦੀ ਵਰਕਰਾਂ ਪੱਖੋਂ, ਲੀਡਰਾਂ ਪੱਖੋਂ, ਉਮੀਦਵਾਰਾਂ ਪੱਖੋਂ ਬੈਂਕਰਪਸੀ ਹੋ ਗਈ ਸੀ, ਦਿਵਾਲਾ ਨਿਕਲ ਗਿਆ ਸੀ। ਅੱਜ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਖਿਲਾਫ ਪ੍ਰਚਾਰ ਕਰ ਕਰਕੇ ਬਦਲਾਅ ਦਾ ਨਾਅਰਾ ਦੇ ਕੇ ਸਰਕਾਰ ਬਣਾਈ ਸੀ, ਅੱਜ ਉਹਨਾਂ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਲੈ ਕੇ ਉਮੀਦਵਾਰ ਬਣਾਉਣ ਜਾ ਰਹੀ ਹੈ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹਾਂ ਕਿ ਤਿਆਰ ਰਹੋ, ਆਉਣ ਵਾਲੇ ਸਮੇਂ 'ਚ ਕਾਂਗਰਸ ਬਹੁਤ ਤਕੜਾ ਉਮੀਦਵਾਰ ਦੇਗੀ ਔਰ ਕਾਂਗਰਸ ਪਾਰਟੀ ਸਾਰੀ ਲੀਡਰਸ਼ਿਪ ਤਕੜੀ ਹੋ ਕੇ ਇਸ ਹਲਕੇ ਵਿੱਚ ਬਹਿ ਕੇ ਯੂਨਾਈਟਿਡਲੀ ਇਲੈਕਸ਼ਨ ਲੜੇਗੀ। ਤਕੜੇ ਹੋ ਜੋ, ਜਿੱਤ ਕਾਂਗਰਸ ਦੀ ਹੋਣੀ।